ਲੱਖ ਲਾਹਨਤ ਹੈ, ਲੱਖ ਲਾਹਨਤ ਹੈ। ਤੇ ਉਹਨੇ ਜਿਹੜੀ ਗੱਲ ਕਹੀ ਨਾ ਕਿ ਕੀ ਤੁਸੀਂ ਆਪਣੇ ਮਾਪੇ ਨੂੰ ਅੱਜ ਜਾਂ ਅੱਗੇ ਸਮੇਂ ਤੱਕ ਸੁੱਤਿਆਂ ਇਕੱਠੇ ਵੇਖ ਸਕਦੇ ਹੋ, ਵੇਖਣਾ ਚਾਹੁੰਦੇ ਹੋ? ਕਿਉਂਕਿ ਤੁਹਾਨੂੰ ਉਹੋ ਜਿਹੇ ਪ੍ਰੋਗਰਾਮ ਚਾਹੀਦੇ ਆ, ਆਪ ਉਹੋ ਜਿਹੀਆਂ ਧਾਰਾਵਾਂ ਲੱਗਣੀਆਂ ਚਾਹੀਦੀਆਂ ਕਿ ਤੂੰ ਦੁਬਾਰਾ ਜਿਹੜਾ ਵਾ ਸੋਸ਼ਲ ਮੀਡੀਆ ਦੇ ਰੂਬਰੂ ਲੋਕਾਂ ਦਾ ਨਾ ਹੋ ਸਕੇ। ਮੈਂ ਮੋਦੀ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕੀ ਵੇਖ ਕੇ ਇਹਨਾਂ ਨੂੰ ਸਨਮਾਨਿਤ ਕੀਤਾ? ਜਿਹੜੀ ਇਹਨੇ ਗੱਲ ਕਹੀ, ਉਦੋਂ ਸਾਡੀਆਂ ਫੀਮੇਲ ਐਕਟਿਵਿਸਟ ਕਿੱਥੇ ਗਈਆਂ ਸੀ? ਕਿ ਤੁਹਾਨੂੰ ਬੁਰਾ ਨਹੀਂ ਲੱਗਾ? Talk about Viagra, they talk about everything. ਹੁਣ ਮੈਂ ਕੀ ਕੀ ਬੋਲਾਂ?
ਸਾਡੇ ਸਮਾਜ ਦਾ ਯੂਥ ਅੱਜ ਕਿਹੜੇ ਰਾਹ ਤੁਰ ਪਿਆ ਹੈ? ਜੀ ਹਾਂ, ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਚੁੱਕਿਆ ਹੈ ਸਾਡਾ ਯੂਥ। ਗੱਲ ਕਰ ਰਹੇ ਹਾਂ ਯੂਟਿਊਬਰ Ranveer Allahbadia ਦੀ, ਜਿਸਨੇ ਹਾਲ ਹੀ ਦੇ ਵਿੱਚ ਇੱਕ ਸ਼ੋਅ ਦੇ ਵਿੱਚ ਇੰਨੀ ਭੱਦੀ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਹੈ ਕਿ ਹਰ ਕੋਈ ਉਹਨਾਂ ਦੀ ਸ਼ਬਦਾਵਲੀ ਤੇ ਤੰਜ ਕੱਸ ਰਿਹਾ ਹੈ। ਮਿਲੀਅਨ ਫੋਲੋਅਰਸ ਨੇ ਉਹਨਾਂ ਦੇ। ਇਸ ਦੇ ਨਾਲ ਨਾਲ ਹੀ ਉਹਨਾਂ ਨੇ ਧਰਮ ਦਾ ਚੋਲਾ ਪਾ ਕੇ ਜੋ ਮਿਲੀਅਨ ਫੋਲੋਅਰਸ ਲਏ ਨੇ, ਉਸ ਤੋਂ ਬਾਅਦ ਇੱਦਾਂ ਦੀ ਸ਼ਬਦਾਵਲੀ ਯੂਜ਼ ਕਰਨਾ ਕਿਤੇ ਨਾ ਕਿਤੇ ਹਰ ਇੱਕ ਲਈ ਇੱਕ ਸਵਾਲ ਖੜਾ ਕਰ ਰਿਹਾ ਹੈ। ਇਸ ਬਾਰੇ ਵਿਚਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਮੌਜੂਦ ਨੇ ਐਡਵੋਕੇਟ ਹਰਸਿਮਰਨ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਹਾਲ ਚਾਲ, ਠੀਕ ਹੋ?
ਬਸ ਮੈਮ ਠੀਕ, ਵਧੀਆ ਜੀ।
ਹਾਂਜੀ ਸਰ, Ranveer Allahbadia ਜੋ ਕਿ ਮਸ਼ਹੂਰ ਯੂਟਿਊਬਰ ਨੇ, ਇਸ ਦੇ ਨਾਲ ਨਾਲ ਉਹਨਾਂ ਨੇ ਸਨਾਤਨ ਧਰਮ ਦਾ ਬਹੁਤ ਪ੍ਰਚਾਰ ਕੀਤਾ ਹੈ। ਅਗਰ ਦੇਖਿਆ ਜਾਏ ਤਾਂ ਸਨਾਤਨ ਧਰਮ ਨੂੰ ਉਹਨਾਂ ਨੂੰ ਉੱਤੇ ਲਿਆਉਣ ਦੇ ਵਿੱਚ ਇਹਨਾਂ ਦਾ ਕਾਫੀ ਵੱਡਾ ਹੱਥ ਹੈ ਔਰ ਹਾਲ ਹੀ ਦੇ ਵਿੱਚ ਉਹਨਾਂ ਦਾ ਇੱਕ ਸ਼ੋਅ ਦੇ ਵਿੱਚ ਜਿਹੜਾ ਤੁਸੀਂ ਤੁਸੀਂ ਵੀ ਸੁਣਿਆ ਹੋਵੇਗਾ ਕਿ ਉਹਨਾਂ ਨੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਹੈ। ਕੀ ਕਹਿਣਾ ਚਾਹੋਗੇ ਇਸ ਮੁੱਦੇ ਦੇ ਬਾਰੇ?
ਦੇਖੋ, ਸਭ ਤੋਂ ਪਹਿਲੀ ਗੱਲ ਕਿ ਇਹ ਪਹਿਲੀ ਵਾਰੀ ਨਹੀਂ ਹੋਇਆ। ਅਸੀਂ ਕਿਸੇ ਚੀਜ਼ ਨੂੰ ਇੰਨਾ ਉਤਸ਼ਾਹਿਤ ਕਰ ਦਿੰਦੇ ਆ ਕਿ ਜਦੋਂ ਉਹ ਚੌਥੀ ਪੰਜਵੀਂ ਵਾਰੀ ਹੱਦਾਂ ਪਾਰ ਹੋ ਜਾਂਦੀਆਂ ਨੇ ਨਾ, ਉਦੋਂ ਸਾਨੂੰ ਜਾਗ ਆਉਂਦੀ ਹੈ ਕਿ ਇਹ ਪਹਿਲੀ ਵਾਰੀ, ਦੂਜੀ ਵਾਰੀ, ਤੀਜੀ ਵਾਰੀ ਇਸ ਇਨਸਾਨ ਨੇ ਜਾਂ ਇਸ ਇੰਸਟੀਟਿਊਸ਼ਨ ਨੇ ਜਾਂ ਇਸ ਪ੍ਰੋਗਰਾਮ ਨੇ ਜਾਂ ਗਰੁੱਪ ਆਫ ਪੀਪਲ ਨੇ ਕੁਝ ਗਲਤ ਕੀਤਾ। ਇਹ ਜਿਹੜਾ ਬਿਆਨ ਹੈ, ਹੁਣ ਜਿਹੜਾ ਬਿਆਨ ਹੈ, ਜੇ ਇਹਨੂੰ ਮੈਂ ਰਿਪੀਟ ਵੀ ਕਰਾਂ ਨਾ ਤਾਂ ਮੈਨੂੰ ਉਹ ਸੁਣਨ 'ਚ ਤੁਹਾਨੂੰ ਵੀ ਬੁਰਾ ਲੱਗਣਾ, ਪਰ ਮੈਨੂੰ ਕੋਈ ਹਰਜ਼ ਨਹੀਂ, ਕਿਉਂਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਅਸੀਂ ਕਿਹਨੂੰ ਪ੍ਰਮੋਟ ਕਰ ਰਹੇ ਹਾਂ। ਉਹਨੇ ਕਿਸੇ ਕੰਟੈਸਟੈਂਟ ਨਾਲ ਗੱਲ ਕੀਤੀ ਤੇ ਉਹਨੇ ਜਿਹੜੀ ਗੱਲ ਕਹੀ ਨਾ ਕਿ ਕੀ ਤੁਸੀਂ ਆਪਣੇ ਮਾਪੇ ਨੂੰ ਅੱਜ ਜਾਂ ਅੱਗੇ ਸਮੇਂ ਤੱਕ ਸੁੱਤਿਆਂ ਇਕੱਠੇ ਵੇਖ ਸਕਦੇ ਹੋ, ਵੇਖਣਾ ਚਾਹੁੰਦੇ ਹੋ, ਜਾਂ ਫਿਰ ਤੁਸੀਂ ਵਿੱਚ ਜਾ ਕੇ ਜੁਆਇਨ ਕਰਨਾ ਚਾਹੁੰਦੇ ਹੋ? ਲੱਖ ਲਾਹਨਤ ਹੈ, ਸ਼ਰਮ ਆਣੀ ਚਾਹੀਦੀ ਹੈ ਜੋ ਉਹਨੇ ਕੀਤਾ ਔਰ ਉਹਦੇ ਮਿਲੀਅਨ ਫਾਲੋਅਰਸ। ਔਰ ਜੇ ਕੋਈ ਸੇਵਾ ਕਰਦਾ ਹੋਵੇ ਤੇ ਉਹਦੀ ਪੋਸਟ ਲੋਕੀ ਵੇਖ ਕੇ ਨਹੀਂ ਰਾਜੀ। ਮੈਂ ਇਕੱਲਾ ਉਹਦੀ ਗਿਣਤੀ ਨਹੀਂ ਗਿਣਦਾ, ਮੈਂ ਵਿਊਅਰਸ ਦੀ ਗਿਣਤੀ ਗਿਣਦਾ, ਤੁਹਾਡੇ ਸਭ ਦੀ ਗਿਣਤੀ ਕਰਨਾ, ਕਿਉਂਕਿ ਤੁਹਾਨੂੰ ਉਹੋ ਜਿਹੇ ਪ੍ਰੋਗਰਾਮ ਚਾਹੀਦੇ ਆ। ਇੱਕ ਸਮਾਂ ਸੀ, ਇੱਕ ਪ੍ਰੋਗਰਾਮ ਆਂਦਾ ਸੀ ਇੰਡੀਆਜ਼ ਗॉट ਟੈਲੈਂਟ, ਉਹ ਖਤਮ ਕਰਤਾ। ਟੈਲੈਂਟ ਤੇ ਸਾਡੇ ਕੋਲ ਰਿਹਾ ਨਹੀਂ। ਪ੍ਰੋਗਰਾਮ ਕਰਤਾ ਇੰਡੀਆਜ਼ ਗॉट ਲੇਟੈਂਟ, ਔਰ ਉਹਦੇ ਵਿੱਚ ਜੋ ਚੀਜ਼ਾਂ ਬੋਲ ਰਹੇ ਨੇ ਉਹ ਚੀਜ਼ਾਂ ਤੇ ਬੰਦ ਕਰ ਦੇਣਾ ਚਾਹੀਦਾ, ਉਹ ਚੈਨਲ ਬੰਦ ਕਰ ਦੇਣਾ, ਉਹ ਪ੍ਰੋਗਰਾਮ। ਅੱਜ ਸੈਂਸਰ ਬੋਰਡ ਦੀ ਗੱਲ ਕਰੀਏ ਕਿ ਖਾਲੜਾ ਜਿਹੜੇ ਸਾਡੇ ਰਹੇ ਨੇ, ਉਹਨਾਂ ਤੇ ਜਿਹੜੀ ਪਿਕਚਰ ਆਈ ਦਿਲਜੀਤ ਦੋਸਾਂਝ ਜੀ ਨੇ ਬਣਾਈ, ਉਹ ਪਿਕਚਰ ਨੂੰ ਰਿਲੀਜ਼ ਨਹੀਂ ਕਰਨ ਦਿੱਤਾ ਕਿ ਉਹਦੀ ਕਟਿੰਗ ਕਰਨੀ ਹੈ, ਉਹਦੇ ਵਿੱਚ ਕੁਝ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕੁਝ ਭੜਕਾ ਦੇਣਗੀਆਂ, ਰਾਇਟਸ ਹੋ ਜਾਣਗੇ, ਰਿਲੀਜੀਅਸ ਸੈਂਟੀਮੈਂਟਸ ਹਰਟ ਹੋ ਜਾਣਗੇ। ਇਹਦੀ ਜਿਹੜੀ ਵਰਡਿੰਗ ਹੈ, ਕੀ ਇਹਨੇ ਤੁਹਾਡੇ ਸੈਂਟੀਮੈਂਟਸ ਹਰਟ ਨਹੀਂ ਕੀਤੇ? ਦੁਨੀਆ ਦੀ ਸਭ ਤੋਂ ਪਵਿੱਤਰ ਇੰਸਟੀਟਿਊਸ਼ਨ ਹੈ ਪੇਰੈਂਟਹੁੱਡ, ਤੁਹਾਡੇ ਪੇਰੈਂਟਸ, ਮਾਂ-ਬਾਪ। ਅੱਜ ਇਹਨੇ ਤਾਰ ਤਾਰ ਕਰ ਦਿੱਤਾ ਉਹ ਰਿਲੇਸ਼ਨ, ਔਰ ਅਸੀਂ ਚੁੱਪ ਕਰਕੇ ਬੈਠੇ ਹਾਂ। ਮੈਂ ਪੁੱਛਣਾ ਚਾਹੁੰਦਾ ਵਾਂ ਕਿ ਸਾਡੇ ਲਾਅ ਮੇਕਰਸ ਨੂੰ ਔਰ ਸੈਂਸਰ ਬੋਰਡ ਨੂੰ, ਕਿੰਨਾਂ ਨੇ ਇਹਨਾਂ ਨੂੰ ਇਹ ਅਲਾਉ ਕੀਤਾ? ਔਰ ਉਹਨਾਂ ਨੂੰ ਮੈਂ ਜ਼ਰੂਰ ਇਹ ਗੱਲ ਦਾ ਵਿਸ਼ਵਾਸ ਦਵਾਵਾਂਗਾ ਕਿ ਜੇ ਤੁਸੀਂ ਇਹਦੇ ਤੇ ਸਟੈਪ ਲੈਂਦੇ ਹੋ ਤੇ ਸਾਰਾ ਦੇਸ਼ ਭਾਰਤ ਤੁਹਾਡੇ ਨਾਲ ਹੈ। ਇਸ ਬੰਦੇ ਤੇ, ਇਹ ਰਣਬੀਰ ਜਿਹੜਾ ਐਮ ਕੀ ਇਹਦਾ ਨਾਮ ਹੈ, ਅਹਿਮਦਾਬਾਦੀਆ, ਅਲਾਹਾਬਾਦੀਆ, this is very sad ਵੀਰੇ, ਤੂੰ ਤੇ ਮਤਲਬ ਤਾਰ ਤਾਰ ਕਰ ਦਿੱਤਾ।
ਅੱਲਾਹ ਅੱਲਾਹਾਬਾਦ ਜੀ।
ਤੇਰੇ ਖਿਲਾਫ ਉਹੋ ਜਿਹੀਆਂ ਧਾਰਾਵਾਂ ਲੱਗਣੀਆਂ ਚਾਹੀਦੀਆਂ ਕਿ ਤੂੰ ਦੁਬਾਰਾ ਜਿਹੜਾ ਵਾ ਸੋਸ਼ਲ ਮੀਡੀਆ ਦੇ ਰੂਬਰੂ ਲੋਕਾਂ ਦਾ ਨਾ ਹੋ ਸਕੇ। ਔਰ ਮੈਂ ਚਾਹੁੰਦਾ ਵਾਂ ਕਿ ਉਹਦੇ ਤੇ ਜਿਹੜੀ ਕਾਰਵਾਈ ਹੈ ਸਖਤ ਤੋਂ ਸਖਤ ਹੋਵੇ।
ਇਹਨਾਂ ਬਾਰੇ ਇਹ ਵੀ ਚਰਚਾ ਸੀ ਕਿ ਇਹਨਾਂ ਨੇ ਜਿਹੜਾ ਸਨਾਤਨ ਧਰਮ ਉਸ ਨੂੰ ਬਹੁਤ ਉੱਚਾ ਚੁੱਕਿਆ, ਇਸ ਦੇ ਨਾਲ ਇਹ ਯੋਗਾ ਕਰਦੇ ਨੇ, ਕੈਬਨਿਟ ਮਿਨਿਸਟਰਸ ਦੇ ਨਾਲ ਇਹਨਾਂ ਦੇ ਪੋਡਕਾਸਟ ਹੋ ਚੁੱਕੇ ਨੇ ਔਰ ਹਾਲ ਹੀ ਦੇ ਵਿੱਚ ਇਹਨਾਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਨਮਾਨਿਤ ਕੀਤਾ ਹੈ। ਕਿ ਇਹੋ ਜਿਹੇ ਲੋਕਾਂ ਨੂੰ ਸਨਮਾਨਿਤ ਕਰਕੇ ਤੁਸੀਂ ਸਾਡਾ ਜਿਹੜਾ ਹੁਣ ਦਾ ਯੂਥ ਉਹਨਾਂ ਨੂੰ ਕੀ ਮੈਸੇਜ ਦੇ ਰਹੇ ਹੋ ਕਿ ਇਹਨਾਂ ਦੀ ਸੋਚ ਅੱਜ ਜਿਹੜੀ ਸਾਹਮਣੇ ਆਈ ਹੈ ਕਿ ਬਾਹਰੋਂ ਜਿਹੜਾ ਇਹਨਾਂ ਨੇ ਧਰਮ ਦਾ ਚੋਲਾ ਪਾਇਆ ਹੈ ਉਹ ਕੀ ਹੈ ਔਰ ਅੰਦਰੋਂ ਜਿਹੜੀ ਇਹਨਾਂ ਦੀ ਮਾਨਸਿਕਤਾ ਹੈ ਉਹ ਕਿੱਥੇ ਹੈ, ਕਿੰਨੀ ਘਟੀਆ ਸੋਚ ਹੈ।
ਪ੍ਰਕਾਸ਼ ਸਿੰਘ ਬਾਦਲ ਤੋਂ ਜਿਹੜਾ ਫਕਰੇ ਕੌਮ ਉਹਨਾਂ ਨੂੰ ਦਿੱਤਾ ਗਿਆ, ਉਹ ਵਾਪਸ ਲਿਆ ਕਿ ਉਹਨਾਂ ਦੇ ਬੱਚੇ ਨੇ ਉਹ ਚੀਜ਼ ਨਹੀਂ ਨਿਭਾਈ ਜੋ ਇੱਕ ਸਿੱਖ ਧਰਮ ਲਈ ਉਹ ਕਰਨਾ ਚਾਹੁੰਦੇ ਸੀ, ਜਾਂ ਜੋ ਰਿਲੀਜਨ ਨਾਲ ਰਿਲੇਟਡ ਸੀ, ਜਾਂ ਜੋ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੁਖਬੀਰ ਬਾਦਲ ਨੂੰ, ਫਕਰੇ ਕੌਮ ਵਾਪਸ ਲੈ ਲਿਆ।
ਹੂੰ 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 ਹੂੰ
ਮੈਨੂੰ ਇੱਕ ਚੀਜ਼ ਦੱਸੋ ਕਿ ਮੈਂ ਮੋਦੀ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕੀ ਵੇਖ ਕੇ ਇਹਨਾਂ ਨੂੰ ਸਨਮਾਨਿਤ ਕੀਤਾ? ਕਿ ਤੁਹਾਨੂੰ ਇਹਨਾਂ ਦੀ ਹਿਡਨ ਪਾਲਿਸੀ ਨਹੀਂ ਸੀ ਪਤਾ? ਅੱਜ ਤੇ ਕਹਿੰਦੇ ਆ ਨਾ, ਬਿੱਲੀ ਥੈਲੇ ਚੋਂ ਬਾਹਰ ਆ ਗਈ, ਔਰ ਇਹ ਅੱਜ ਨਹੀਂ ਆਈ।
ਹੂੰ
ਮੈਂ ਦੱਸਣਾ ਚਾਹੁੰਦਾ ਵਾਂ ਕਿ ਤਿੰਨ ਤੋਂ ਚਾਰ ਵਾਰੀ, ਇੱਕ ਵਾਰੀ ਇਸ ਬੰਦੇ ਨੇ ਆਪਣੇ ਪੋਡਕਾਸਟ ਦੇ ਵਿੱਚ ਇੱਕ ਬਿਆਨ ਦਿੱਤਾ ਕਿ ਕੇਰਲਾ ਨੂੰ ਮੁਸਲਿਮ ਸਟੇਟ ਬਣਾ ਦਿਓ। ਕਿਉਂ? ਸਾਡਾ ਕਨਸਟੀਟਿਊਸ਼ਨ ਕਹਿੰਦਾ ਅਸੀਂ ਸੈਕੂਲਰ ਕੰਟਰੀ ਆ। ਸਾਡੀ ਕੰਟਰੀ ਦੇ ਵਿੱਚ ਨਾ ਤਕਰੀਬਨ ਪੰਜ ਹਜ਼ਾਰ ਰਿਲੀਜਨ ਨੇ ਔਰ ਦੇਸ਼ ਰਿਲੀਜੀਅਸ ਕੰਟਰੀ ਗਿਣਿਆ ਜਾਂਦਾ ਸਾਡਾ। ਇਹ impact of westernization, impact of earning money, ਸਿਆਪਾ ਤੇ ਸਾਰਾ ਸੋਸ਼ਲ ਮੀਡੀਆ ਦਾ। ਅੱਜ ਸੋਸ਼ਲ ਮੀਡੀਆ ਚੀਜ਼ਾਂ ਦੇ ਪੋਡਕਾਸਟ ਦੇ ਇਹ ਉਹ ਸਾਰੇ ਪੈਸੇ ਬੰਦ ਕਰ ਦੇਵੇ ਜਿਹੜੇ YouTube ਦਿੰਦੇ ਨੇ, ਜਿਹੜੇ ਫੇਸਬੁੱਕ ਦਿੰਦਾ, ਤੇ ਅੱਜ ਇਹ ਲੋਕੀ ਤੁਹਾਨੂੰ ਨਜ਼ਰ ਨਹੀਂ ਆਉਣਗੇ। ਕੀ ਦੇਣਗੇ ਇਹਨਾਂ ਦੀ? ਅਸੀਂ ਇੰਨੀ ਸੇਵਾ ਕਰਦੇ ਹਾਂ, ਕਿਸੇ ਦਾ ਕੋਈ ਘਰ ਬਣ ਜਾਂਦਾ, ਕੋਈ ਇਲਾਜ ਹੋ ਜਾਂਦਾ, ਇਹਨਾਂ ਦੀ ਦੇਣ ਦੱਸ ਦਿਓ।
ਸਾਡੇ ਲਈ ਕੋਈ ਮੋਦੀ ਸਾਹਿਬ ਕਦੀ ਵੇਖਿਆ ਤੁਸੀਂ ਕਿੰਨੇ ਕੁ ਤੁਸੀਂ ਉਹ ਲੋਕਾਂ ਨੂੰ ਮਿਲੇ ਹੋ ਕਿ ਜਿਹੜੇ ਸਮਾਜ ਲਈ ਕੰਮ ਕਰਦੇ ਹੋਣ? ਅੱਜ ਯੂਟਿਊਬਰ ਨੂੰ ਸਨਮਾਨਿਤ ਕਰ ਰਹੇ ਹੋ, ਯੂਟਿਊਬਰ ਨੂੰ ਸਾਡੇ ਜਿਹੜੇ ਲੀਡਰ ਨੇ ਉਹ ਲੀਡਰ ਕਿਉਂ ਮਿਲ ਰਹੇ ਨੇ? ਉਹਦਾ ਰੀਜ਼ਨ ਹੈ ਕਿ ਲੀਡਰ ਦੇ ਜਿਹੜੇ ਵਿਊ ਵਧਣ, ਲੋਕੀ ਜਾਣਨ ਉਹ ਲੀਡਰਸ ਨੂੰ। This is the only reason. Second time ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਵਾਰੀ ਦੋ ਹਜ਼ਾਰ ਚੌਵੀ ਦੇ ਵਿੱਚ ਇੰਨੀ ਇੰਨੀ ਸਾਡੇ ਫੀਮੇਲਸ ਨੂੰ, ਸਾਡੀਆਂ ਭੈਣਾਂ ਮਾਵਾਂ ਨੂੰ ਲੈ ਕੇ ਇਹਨੇ ਇੱਕ ਟਿੱਪਣੀ ਕੀਤੀ ਕਿ ਮੈਨੂੰ ਉਹਨੂੰ ਮਤਲਬ ਇਹ ਜਿਹੜਾ ਹੈਗਾ ਕਿ ਕੁੜਤੇ ਦੇ ਵਿੱਚ ਕੁੜੀਆਂ ਬਹੁਤ ਅਟਰੈਕਟਿਵ ਲੱਗਦੀਆਂ। ਤੁਸੀਂ ਇੱਕ ਕੁੜੀ ਹੋ, ਸੌਰੀ ਮੈਂ ਤੁਹਾਡੇ ਸਾਹਮਣੇ ਬੋਲ ਰਿਹਾ, ਪਰ ਮੈਂ ਨਹੀਂ ਬੋਲ ਰਿਹਾ, ਮੈਂ ਤੁਹਾਨੂੰ ਦੱਸ ਰਿਹਾ ਕਿ ਇਹਦੀ ਆਦਤ ਹੈ। ਇਹਨੂੰ ਸਨੱਬ ਨਹੀਂ ਕੀਤਾ ਗਿਆ ਪਹਿਲੀ ਵਾਰੀ, ਦੂਜੀ ਵਾਰੀ, ਤੀਜੀ ਵਾਰੀ। ਹੁਣ ਤੇ ਆਵਾ ਹੀ ਊਤ ਗਿਆ ਕਿ ਉਹਨੇ ਮਾਂ-ਬਾਪ ਦਾ ਰਿਸ਼ਤਾ ਵੀ ਖਤਮ ਕਰ ਦਿੱਤਾ। ਔਰ ਜਿਹੜੇ ਮਾਂ-ਬਾਪ ਉਹ ਵੇਖਦੇ ਹੋਣਗੇ, ਇਹ ਪ੍ਰੋਗਰਾਮ ਕੋਈ ਅੱਛਾ ਪ੍ਰੋਗਰਾਮ ਨਹੀਂ ਹੈ। ਇਸ ਪ੍ਰੋਗਰਾਮ ਦੇ ਵਿੱਚ ਰਾਖੀ ਸਾਵੰਤ ਇੰਨਾ ਗੰਦ ਬੋਲ ਰਹੀ ਹੈ। ਇਸ ਪ੍ਰੋਗਰਾਮ ਦੇ ਵਿੱਚ ਜਿਹੜੇ ਯੂਟਿਊਬਰ ਆਉਂਦੇ ਨੇ ਉਹਨਾਂ ਨੂੰ ਮੈਨੂੰ ਲੱਗਦਾ ਪੇ ਹੀ ਤਾਂ ਕੀਤਾ ਜਾਂਦਾ ਕਿ ਤੁਸੀਂ ਗੰਦੀ ਗੱਲ ਕਰਨੀ ਹੈ, ਓਬਸੀਨ ਗੱਲ ਕਰਨੀ ਹੈ, ਕੁੜੀਆਂ ਬਾਰੇ ਗੰਦਾ ਬੋਲਣਾ ਹੈ, ਮੁੰਡਿਆਂ ਬਾਰੇ ਗੰਦਾ ਬੋਲਣਾ ਹੈ, ਰਿਲੇਸ਼ਨਸ ਬਾਰੇ ਗੰਦਾ ਬੋਲਣਾ ਹੈ, ਰਿਲੀਜਨ ਬਾਰੇ ਗੰਦਾ ਬੋਲਣਾ, ਤਾਂ ਕਰਕੇ ਇਹਨੂੰ ਵਿਊਜ਼ ਮਿਲ ਰਹੇ ਨੇ। ਔਰ ਜਿਹੜੀ ਇਹਨੇ ਗੱਲ ਕਹੀ, ਉਦੋਂ ਸਾਡੀਆਂ ਫੀਮੇਲ ਐਕਟਿਵਿਸਟ ਕਿੱਥੇ ਗਈਆਂ ਸੀ ਕਿ ਤੁਹਾਨੂੰ ਬੁਰਾ ਨਹੀਂ ਲੱਗਾ? ਉਹ ਸ਼ੋਅ ਦੇ ਵਿੱਚ ਲੱਖ ਲਾਹਨਤ ਆ ਤੁਹਾਡੇ ਤੇ, ਤਿੰਨ ਚਾਰ ਕੁੜੀਆਂ ਉਸ ਸ਼ੋਅ 'ਚ ਬੈਠੀਆਂ ਹੁੰਦੀਆਂ, ਅਪੂਰਵਾ, ਮਹੀਪ, ਇਹ ਸਾਰੇ ਜਾਣੇ। ਭਾਰਤੀ ਸਾਡੇ ਅੰਮ੍ਰਿਤਸਰ ਦਾ ਪ੍ਰੋਡਕਟ, ਬੀਬੀਕੇ ਡੀਏਵੀ ਕਾਲਜ ਤੋਂ ਪੜ੍ਹੀ, ਮੈਂ ਬੜਾ ਹੀ ਵਧੀਆ ਉਹਨੂੰ ਕਾਮੇਡੀਅਨ ਗਿਣਦਾ ਸੀ ਔਰ ਉਚਾਈਆਂ ਤੱਕ, ਸਿਖਰਾਂ ਤੱਕ ਉਹ ਪਹੁੰਚੀ, ਪਰਮਾਤਮਾ ਦੀ ਮਿਹਰ, ਉਹਦੀ ਆਪਣੀ ਮਿਹਨਤ। ਉਹ ਵੀ ਇਸ ਪ੍ਰੋਗਰਾਮ ਦੇ ਵਿੱਚ ਜਾ ਕੇ ਇੰਨੀਆਂ ਗੰਦੀਆਂ ਗੱਲਾਂ, She was talking about masturbation and everything. ਇੱਕ ਕੁੜੀ ਅੰਮ੍ਰਿਤਸਰ ਦੀ, ਲੱਖ ਲਾਹਨਤ ਹੈਗੀ ਭਾਰਤੀ ਤੇਰੇ ਤੇ, ਤੇਰੇ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ, ਤੈਨੂੰ ਵੀ ਨਹੀਂ ਛੱਡਣਾ ਚਾਹੀਦਾ। ਤੁਸੀਂ ਯਾਰ ਮਖੌਲ ਬਣਾ ਲਿਆ। ਕਿੱਥੇ ਗਏ ਸਾਡੇ ਸਾਡੇ ਕਾਮੇਡੀਅਨ ਸੀ? ਅੱਜ they are doing this at the instance of ਕਿ ਅਸੀਂ ਕਾਮੇਡੀ ਪ੍ਰਮੋਟ ਕਰ ਰਹੇ ਹਾਂ। ਇਹਦੇ ਵਿੱਚ ਜੋ ਵੱਧ ਤੋਂ ਵੱਧ ਹੱਸਦਾ ਹਸਾਉਂਦਾ ਵਾ ਉਹਨੂੰ ਇਨਾਮ ਦਿੱਤੇ ਜਾਂਦੇ। ਵੀ ਗਾਟ ਲੇਟੈਂਟ ਦੇ ਵਿੱਚ ਹਾਸੇ ਨੂੰ ਤੁਸੀਂ ਵਲਗੈਰਿਟੀ ਦੇ ਨਾਲ ਮਿਕਸ ਕਰਤਾ, ਅਬਿਊਜ਼ਿਵ ਓਬਸੀਨ ਚੀਜ਼ਾਂ ਦੇ ਨਾਲ, ਨਿਊਡਿਟੀ ਦੇ ਨਾਲ, ਨੰਗਪੁਣੇ ਦੇ ਨਾਲ ਬੇੜਾ ਗਰਕ ਕਰ ਦਿੱਤਾ। ਉਸ ਸ਼ਹਿਰ ਤੋਂ ਭਾਰਤੀ ਬੜੀ ਜਿੱਥੇ ਗੁਰੂਆਂ ਪੀਰਾਂ ਦੀ ਧਰਤੀ, ਔਰ ਕੀ ਇਮੇਜ ਤੁਸੀਂ ਦਿੱਤੀ? ਇਹ ਪ੍ਰੋਗਰਾਮ ਬੰਦ ਹੋਣੇ ਚਾਹੀਦੇ। ਗੰਦੀਆਂ ਗੱਲਾਂ, they talk about Viagra, they talk about everything. ਹੁਣ ਮੈਂ ਕੀ ਕੀ ਬੋਲਾਂ? ਅੱਜ ਮੇਰੇ ਦਿਲ ਤੋਂ ਮੈਨੂੰ ਦੁੱਖ ਲੱਗ ਰਿਹਾ ਕਿ ਇਸ ਸ਼ੁਕਰ ਹੈ ਕਿ ਮੈਂ ਆਪਣੇ ਭਾਵ ਦੱਸ ਪਾ ਰਿਹਾ ਔਰ ਲੋਕਾਂ ਨੂੰ ਜਗਾਉਣਾ ਚਾਹਨਾ ਕਿ ਲੋਕੋ ਇਹੋ ਜਿਹੇ ਪ੍ਰੋਗਰਾਮ ਨਾ ਵੇਖੋ ਤੇ ਸਰਕਾਰਾਂ ਨੂੰ ਬੇਨਤੀ ਹੈ ਪ੍ਰੋਗਰਾਮ ਬੰਦ ਕੀਤੇ ਜਾਣ। ਕਿਉਂ ਬਣਾਉਣਾ ਕੇਰਲਾ ਨੂੰ ਮੁਸਲਿਮ ਸਟੇਟ ਯਾਰ? ਮੁਸਲਿਮ ਸਾਡੇ ਭੈਣ ਭਰਾ ਨੇ, ਅਸੀਂ ਮਿਕਸ ਚ ਰਹਿ ਰਹੇ ਹਾਂ। ਅੰਮ੍ਰਿਤਸਰ ਚ ਵੀ ਮੁਸਲਿਮ ਨੇ, ਹਾਲ ਬਾਜ਼ਾਰ ਸਾਰਾ ਭਰਿਆ ਪਿਆ, ਸਾਡੇ ਭੈਣ ਭਰਾ ਨੇ, ਪਿਆਰ ਕਰਦੇ ਨੇ।
ਸਾਡੀ ਕਨਸਟੀਟਿਊਸ਼ਨ ਨੇ ਸਾਨੂੰ, ਮੈਂ ਲਾਅ ਦੱਸਣਾ ਚਾਹੁੰਦਾ ਕਿ ਕਨਸਟੀਟਿਊਸ਼ਨ ਨੂੰ ਬੀ ਆਰ ਅੰਬੇਦਕਰ ਸਾਹਿਬ ਜੀ ਦਾ ਪੁਤਲਾ ਕਿਸੇ ਨੇ ਤੋੜਨ ਦੀ, ਐਫੀਜੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਕਿੰਨਾ ਹਿਊ ਐਂਡ ਕਰਾਈ ਹੋਇਆ।
ਹੂੰ ਹੂੰ ਹੂੰ
ਮੈਂ ਵੀ ਮੰਨਦਾ ਕਿ ਉਸ ਤੋਂ ਵੱਧ ਕ੍ਰਾਈਮ ਕੋਈ ਨਹੀਂ, ਪਰ ਯਾਰ ਬਾਬਾ ਜੀ ਨੇ, ਬਾਬਾ ਬੀ ਆਰ ਅੰਬੇਦਕਰ ਜੀ ਨੇ ਸਾਨੂੰ ਜੋ ਲਾਅ ਦਿੱਤੇ, ਕਦੀ ਉਹ ਮੰਨੇ ਅਸੀਂ? ਤੁਸੀਂ ਉਹਨਾਂ ਦੀ ਕਿਤਾਬ, ਸਾਡੀ ਕਨਸਟੀਟਿਊਸ਼ਨ, ਅਸੀਂ ਗਵਰਨ ਹੁੰਨੇ ਆ, ਸੰਵਿਧਾਨ, ਉਹਨੂੰ ਹੀ ਮੰਨ ਲਓ ਤੇ ਮੈਂ ਕਹਾਂਗਾ ਕਿ ਤੁਸੀਂ ਫਰੀਡਮ ਆਫ ਸਪੀਚ ਹੈ ਸਾਨੂੰ। ਅੱਜ ਸਾਰੇ ਜਾਣੇ ਇਸ ਤੇ ਆਵਾਜ਼ ਉਠਾ ਰਹੇ ਆ। ਐਕਸਟ੍ਰੀਮ ਹੋਣ ਤੋਂ ਬਾਅਦ, ਪਹਿਲੀ ਵਾਰੀ 'ਚ ਆਵਾਜ਼ ਉਠਾਣੀ ਚਾਹੀਦੀ ਸੀ, ਅੱਜ ਚੌਥੀ ਵਾਰੀ ਉਹਨੇ ਗੰਦੀ ਗੱਲ ਕਰ ਦਿੱਤੀ, ਤਾਰ-ਤਾਰ ਕਰ ਦਿੱਤਾ ਮਾਂ-ਬਾਪ ਦੇ ਰਿਲੇਸ਼ਨਸ ਨੂੰ ਹੀ, ਤੇ ਅਸੀਂ ਆਵਾਜ਼ ਉਠਾ ਰਹੇ ਹਾਂ। ਮੈਂ ਵੀ ਗੁਨੇਗਾਰ ਹਾਂ, ਮੈਂ ਪਹਿਲੀ ਵਾਰੀ ਕਿਉਂ ਨਹੀਂ ਇਹਦੇ ਖਿਲਾਫ ਬੋਲਿਆ? So we have to take the stand. Constitution ਕਹਿੰਦੀ ਹੈ ਕਿ at the same time if you are given some rights, freedom of speech ਸਾਡਾ ਰਾਈਟ ਹੈ ਕਿ ਮੈਂ ਕੁਝ ਵੀ ਬੋਲ ਸਕਦਾ। ਇਹ ਕਿਤਾਬ ਸਾਨੂੰ ਕਹਿੰਦੀ ਹੈ ਕਿ ਤੁਸੀਂ ਕੁਝ ਵੀ ਬੋਲ ਸਕਦੇ ਹੋ, ਪਰ ਉਹਦੇ ਨਾਲ ਰਿਸਟ੍ਰਿਕਸ਼ਨਸ ਨੇ। I should not speak anything vulgar. I don't have any right to speak anything obscene. ਮੈਂ ਕਿਸੇ ਦੇ ਰਿਲੀਜਨ ਬਾਰੇ ਨਹੀਂ ਗਲਤ ਬੋਲ ਸਕਦਾ, ਮੈਂ ਕਿਸੇ ਦੀ ਮਾਂ ਭੈਣ ਬਾਰੇ, ਫੀਮੇਲਸ ਬਾਰੇ ਗਲਤ ਨਹੀਂ ਬੋਲ ਸਕਦਾ, ਇਹੋ ਜਿਹਾ ਮਜ਼ਾਕ ਨਹੀਂ ਕਰ ਸਕਦਾ ਫੀਮੇਲਸ ਦੇ ਬਾਡੀ ਸ਼ੇਮਿੰਗ ਕਰਕੇ ਕਿ ਉਹਨਾਂ ਦੇ ਬਾਡੀ ਪਾਰਟਸ ਨੂੰ ਲੈ ਕੇ, ਉਹਨਾਂ ਦੀ ਡਰੈਸ ਨੂੰ ਲੈ ਕੇ ਮੈਂ ਬੋਲਾਂ। ਮੇਰੀਆਂ ਵੀ ਭੈਣਾਂ ਨੇ, ਮੇਰੀਆਂ ਵੀ ਬੇਟੀਆਂ ਨੇ। ਕੀ ਆ ਯੂਟਿਊਬਰਸ ਨੂੰ ਕੁਝ ਪਤਾ ਨਹੀਂ ਚੱਲਦਾ? ਇੱਕ ਮਾਫੀ ਨਾਲ ਇਹ ਮਸਲਾ ਹੱਲ ਨਹੀਂ ਹੋਣਾ ਚਾਹੀਦਾ, ਉਹਨੂੰ ਅੰਦਰ ਦੇਣਾ ਚਾਹੀਦਾ ਅਨਲਿਮਿਟਿਡ ਪੀਰੀਅਡ ਲਈ। ਅਨਲਿਮਿਟਿਡ ਪੀਰੀਅਡ ਲਈ ਕੀਤੇ ਹੋਏ ਨਾ ਲੋਕੀ ਅੰਦਰ, ਜਿਨ੍ਹਾਂ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਏ, ਕੀ ਇਹ ਤੇ ਨਹੀਂ ਲੱਗਦਾ? ਇਹ ਸਾਡੇ ਨੈਸ਼ਨਲ ਸਿਕਿਉਰਿਟੀ ਨਹੀਂ ਹੈ ਕਿ ਸਾਡੇ ਦੇਸ਼ ਦੀਆਂ ਫੀਮੇਲਸ ਬਾਰੇ ਜਾਂ ਮਾਂ-ਬਾਪ ਦੇ ਰਿਲੇਸ਼ਨ ਬਾਰੇ ਕੋਈ ਗੱਲ ਕਰੇ? Is this this is not under the purview of national security? I feel it is. Then why a nominal F I R is registered against him and he is seeking uh, apology from the public? No, ਤੈਨੂੰ ਮਾਫ ਨਹੀਂ ਕੀਤਾ ਜਾਏਗਾ। ਹੁਣ ਹੁਣ ਇਹ ਸ਼ੋਅ ਬੰਦ ਹੋਣਾ ਚਾਹੀਦਾ ਜੇ ਇਹ ਸਮੇਂ ਰੈਨਾ। Why he is allowed to run this show, ਜਿਹਦੇ ਵਿੱਚ ਜਿਹਦੇ ਵਿੱਚ ਪੈਰਾਮੀਟਰ ਹੀ ਇਹੀ ਹੈ ਕਿ ਅੱਜ ਤੁਸੀਂ ਗੰਦੀ ਗੱਲ ਕਰਨੀ ਹੈ, ਕੁੜੀਆਂ ਬਾਰੇ ਬੋਲਣਾ, ਜੋ ਵਰਸਟ ਬਾਡੀ ਪਾਰਟਸ ਹੁੰਦੇ ਉਹਨਾਂ ਤੇ ਟਿੱਪਣੀ ਕਰਨੀ ਹੈ, ਜੋ ਸੈਕਸ਼ੂਅਲ ਕੰਟੈਂਟ ਹੈ ਉਹ ਤੁਸੀਂ ਬੋਲਣਾ, ਤਾਂ ਤਾਂ ਤੁਸੀਂ ਅੱਜ ਇਸ ਕੁਰਸੀ ਤੇ ਬਹਿ ਸਕਦੇ ਹੋ। ਕੀ ਕੀਤਾ ਦੇਸ਼ ਲਈ ਰਾਖੀ ਸਾਵੰਤ ਨੇ, ਮੈਨੂੰ ਦੱਸਿਆ ਜਾਵੇ। ਉਹਨੂੰ ਜਾ ਕੇ ਪ੍ਰਮੋਟ ਕੀਤਾ ਜਾਂਦਾ। ਚਾਰ ਪੰਜ ਸੱਤ ਵਿਆਹ ਬਸ, ਹੋਰ ਤਾਂ ਨਹੀਂ ਕੁਝ। ਭਾਰਤੀ ਨੂੰ ਮੈਂ ਚੰਗਾ ਸਮਝਦਾ ਸੀ, ਗੰਦ। ਅਪੂਰਵਾ ਗੰਦ। ਉੱਥੇ ਜਿੰਨੇ ਗਏ ਗੰਦੇ ਲੋਕ ਅਸੀਂ ਵੇਖ ਰਹੇ ਹਾਂ। ਸਾਡੇ ਬੱਚਿਆਂ ਦੇ ਕੀ ਹੈ, ਜਿਹੜਾ ਮੋਬਾਈਲ ਹੈ ਨਾ ਮੈਮ, ਇਹ ਮੋਬਾਈਲ ਅੱਜ ਛੇ ਸਾਲ ਤੋਂ, ਪੰਜ ਸਾਲ ਦੇ ਬੱਚੇ ਤੋਂ ਲੈ ਕੇ ਸੌ ਸਾਲ ਦੇ ਬਜ਼ੁਰਗ ਤੱਕ ਮੋਬਾਈਲ ਸਭ ਕੋਲ ਹੈ।
ਹੂੰ ਬਿਲਕੁਲ ਬਿਲਕੁਲ
ਮੋਬਾਈਲ ਦੇ ਵਿੱਚ ਕੋਈ ਇਹ ਕਮੀ ਨਹੀਂ ਕਿ ਇਹ ਮੇਲ ਹੈ ਤੇ ਫੀਮੇਲ ਹੈ। ਪਰ ਮੈਨੂੰ ਇੱਕ ਚੀਜ਼ ਦੱਸੋ ਕਿ ਇਹਦਾ ਹੱਲ ਕੀ ਹੈ? ਇਸ ਮੋਬਾਈਲ ਦੇ ਵਿੱਚ ਉਹ ਰੋਜ਼ ਇਹ ਸ਼ੋਅ ਵੇਖਦਾ, ਹਾਈਲਾਈਟ ਕਰਦੇ ਉਹਨੂੰ, ਪੇਡ ਪ੍ਰਮੋਸ਼ਨਸ ਕਰਕੇ ਲੋਕਾਂ ਦੇ ਅੱਗੇ। ਤੁਸੀਂ ਫੋਨ ਖੋਲੋਗੇ ਇੰਸਟਾਗ੍ਰਾਮ ਤੇ ਉਹੀ ਵਿਖਣਾ।
ਬਿਲਕੁਲ।
ਤੇ ਉਹਦੇ ਚ ਕੀ ਹੈ ਕਿ ਕੀ ਤੁਸੀਂ ਆਪਣੇ ਮਾਪੇ ਸੁੱਤੇ ਹੋਣ, ਮੈਂ ਹੁਣ ਕੀ ਬੋਲਾਂ, ਬਾਰ-ਬਾਰ ਗੱਲ ਵੀ ਨਹੀਂ ਕਰ ਸਕਦਾ, ਇੰਨੀ ਸ਼ਰਮ ਆ ਰਹੀ ਮੈਨੂੰ। ਇਹ ਮੇਰੇ ਮਾਪੇ ਨੇ ਵੀ ਇਹ ਵੇਖਣੀ ਹੈ, ਕੀ ਪਤਾ ਉਹਨਾਂ ਨੂੰ ਇਸ ਬਾਰੇ ਪਤਾ ਵੀ ਨਹੀਂ ਸੀ ਵੀ ਗॉट ਲੈਟੈਂਟ ਬਾਰੇ, ਅੱਜ ਪਤਾ ਲੱਗ ਜਾਏਗਾ। ਪਰ ਇਹ ਪਤਾ ਲੱਗਣਾ ਤਾਂ ਜ਼ਰੂਰੀ ਹੈ ਕਿ ਸਾਨੂੰ ਆਪਣੀ ਜਿਹੜੀ ਇੰਪੈਕਟ ਆਫ ਵੈਸਟਰਨਾਈਜੇਸ਼ਨ ਆ, ਉਹਨੂੰ ਖਤਮ ਕਰਨਾ ਪਏਗਾ। ਸੋਸ਼ਲ ਮੀਡੀਆ ਦੇ ਜਿਹੜੇ ਇਹ ਪੈਸੇ ਨੇ, ਇਹਨਾਂ ਤੇ ਲਾਲਚ ਦੇ ਵਿੱਚ ਗੰਦ ਬਕਣਾ ਸ਼ੁਰੂ ਹੋ ਗਏ ਆ। ਸਾਨੂੰ ਕੰਟਰੋਲ ਕਰਨਾ ਪਏਗਾ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਖਮਿਆਜ਼ੇ ਭੁਗਤਣੇ ਪੈਣਗੇ, ਰਿਲੇਸ਼ਨਸ ਤਾਰ-ਤਾਰ ਹੋ ਜਾਣਗੇ, ਭੈਣਾਂ ਭਾਈ ਦੇ, ਮਾਂ ਪੁੱਤਰ ਦੇ ਇਹੋ ਜਿਹੇ ਰਿਲੇਸ਼ਨ ਲੋਕਾਂ ਨੇ ਬਣਾਉਣੇ ਸ਼ੁਰੂ ਕਰ ਦਿੰਦੇ ਆ ਕਿ ਤੌਬਾ ਤੌਬਾ ਹੋ ਜਾਏਗੀ।
ਹੂੰ ਬਿਲਕੁਲ ਸਰ, ਭਾਰਤ ਦੇਸ਼ ਇੱਕ ਇੱਦਾਂ ਦਾ ਦੇਸ਼ ਹੈ ਜਿੱਥੇ ਮਾਂ-ਬਾਪ ਨੂੰ ਸਭ ਤੋਂ ਉੱਚਾ ਦਰਜਾ ਦਿੱਤਾ ਜਾਂਦਾ ਔਰ ਉੱਥੇ ਜੇਕਰ ਇੱਦਾਂ ਦੇ ਜਿਹੜੇ ਯੂਟਿਊਬਰਸ ਨੇ ਔਰ ਇੱਕ ਕੰਟੈਂਟ ਦੇ ਬਦਲੇ ਤੁਸੀਂ ਸਾਰੀਆਂ ਹੱਦਾਂ ਹੀ ਪਾਰ ਕਰ ਜਾਓਗੇ। ਇੱਕ ਕੰਟੈਂਟ ਤੁਹਾਨੂੰ ਚਾਹੀਦਾ ਕਿ ਲੋਕ ਉਸ ਨੂੰ ਜ਼ਿਆਦਾ ਸੁਣਨ ਔਰ ਪੈਸੇ ਕਮਾ ਲਿਓ। ਕਿਹਾ ਜਾਂਦਾ ਨਾ ਕਿ ਨਾ ਬੀਵੀ, ਨਾ ਬੱਚਾ, ਨਾ ਬੜਾ ਭਈਆ, ਨਾ ਸਬਸੇ ਬੜਾ ਰੁਪਈਆ।
ਸਬਸੇ ਬੜਾ ਰੁਪਈਆ।
ਔਰ ਇੱਕ ਪੈਸੇ ਦੇ ਬਦਲੇ ਤੁਸੀਂ ਸਾਰੀਆਂ ਹੱਦਾਂ ਪਾਰ ਔਰ ਰਿਸ਼ਤੇ ਔਰ ਬੱਚੇ ਕੁਝ ਵੀ ਨਹੀਂ ਦੇਖਣਾ। ਕੀ ਕਹਿਣਾ ਚਾਹੋਗੇ ਸਰ ਇਸ ਦੇ ਬਾਰੇ ਕਿ ਅਗਰ ਇਹਨਾਂ ਦੇ ਜਿਹੜੇ ਕਿਹੜੇ ਕਿਹੜੇ ਲਾਅ ਨੇ ਜਿਹੜੇ ਇਹਨਾਂ ਦੇ ਬਣੇ ਨੇ?
ਇੰਡੀਅਨ ਸੈਂਸਰ ਬੋਰਡ ਸਾਡਾ ਐਕਟ ਹੈ ਇੱਕ, ਉਹਦੇ ਵਿੱਚ ਕੋਈ ਵੀ ਪ੍ਰੋਗਰਾਮ ਹੈ ਜਿਹੜਾ ਬ੍ਰੌਡਕਾਸਟ ਹੋਏਗਾ ਨਾ, it has to pass through a certain test.
ਹੂੰ
ਉਹ test of nudity, sexual content, abusive, porn, child abuse, child sexual molestation, ਇਹ ਚੀਜ਼ਾਂ ਜੇ ਆਣਗੀਆਂ ਤੇ ਮੈਂ ਤਾਂ ਇੱਕ ਗੱਲ ਦੱਸਦਾ ਤੁਹਾਨੂੰ, ਮੈਂ ਨਾ ਇੱਕ ਵਾਰੀ ਮਲੋਟ ਦੇ ਵਿੱਚ ਕਿਸੇ ਗੁਰਸਿੱਖ ਮੁੰਡਾ ਸੀ, ਉਹਨੇ ਇੱਕ ਛੋਟੀ ਜਿਹੀ ਬੱਚੀ ਨੂੰ ਨਾ ਟੱਚ ਕੀਤਾ।
ਹੂੰ ਹੂੰ
ਆਈ ਸ਼ੇਅਰ that video ਕਿ ਮੈਨੂੰ ਬਹੁਤ ਗੁੱਸਾ ਲੱਗਾ, ਇਸ ਬੰਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਮੈਨੂੰ ਫੇਸਬੁੱਕ ਨੇ ਇੱਕ ਸਾਲ ਲਈ ਮੇਰੀਆਂ ਸਾਰੀਆਂ ਜੋ ਮੇਰੀਆਂ ਰਿਸਟ੍ਰਿਕਸ਼ਨਸ ਸੀ ਲਾਤੀਆਂ, ਮੈਂ ਸ਼ੇਅਰ ਨਹੀਂ ਕਰ ਸਕਦਾ।
ਹੂੰ ਹੂੰ
ਮੈਂ ਥੋੜੀ ਜਿਹੀ ਗੱਲ ਦੱਸਾਂ, ਮੈਨੂੰ ਮੈਸੇਜ ਆ ਜਾਏ ਤੁਹਾਡਾ ਅਕਾਊਂਟ ਬਲੌਕ ਕਰ ਦੇਣਾ। ਮੈਂ ਮੈਂ ਕੁਝ ਵੀ ਨਹੀਂ ਕੀਤਾ and I was categorized under the category of promoting child pornography. ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਚਾਈਲਡ ਪੋਰਨੋਗ੍ਰਾਫੀ ਪ੍ਰਮੋਟ ਕੀਤੀ ਹੈ, ਤੇ ਮੈਂ ਰਿਵਿਊ ਕੀਤਾ ਕਿ ਨਹੀਂ ਸਰ, ਕਿਸੇ ਨੇ ਇਹ ਵੀਡੀਓ ਕੀਤੀ, ਮੈਂ ਤੇ ਕਿਹਾ ਇਹਨੂੰ ਸਜ਼ਾ ਹੋਵੇ, ਕਿ ਮੈਂ ਖਿਲਾਫ ਹਾਂ ਇਸ ਚੀਜ਼ਾਂ ਦੇ।
ਹੂੰ ਬਿਲਕੁਲ। ਹੂੰ ਹੂੰ ਹੂੰ
ਤੇ it was snubbed at the very moment. Why these type of persons are not snubbed?
ਹੂੰ
ਕੀ ਫੇਸਬੁੱਕ ਗੰਦੀਆਂ ਹੀ ਚੀਜ਼ਾਂ ਪ੍ਰਮੋਟ ਕਰ ਰਿਹਾ?
ਹੂੰ
ਕੀ ਸੋਸ਼ਲ ਮੀਡੀਆ 'ਚ ਤੁਸੀਂ ਦੇਖ ਲਓ ਕਿ ਅਸੀਂ ਆਪਣੇ ਪਰਿਵਾਰ ਦੇ ਵਿੱਚ ਇਹ ਰੀਲਾਂ ਕਰੀ ਜਾਓ, ਤੀਜੀ ਰੀਲ ਨਿਊਡ ਆ ਜਾਂਦੀ ਹੈ।
ਹੂੰ ਬਿਲਕੁਲ।
ਇਹ ਤੇ ਲਾਅ ਜਿਹੜਾ ਵਾ, ਲਾਅ ਆਲਰੇਡੀ, ਮੈਂ ਤਾਂ ਕਿਹਾ ਕਿਤਾਬਾਂ 'ਚ ਲਾਅ ਮੈਮ ਆਲਰੇਡੀ ਹੈਗਾ। It is not there ਕਿ there is no law.
ਬਿਲਕੁਲ। ਹਾਂ।
Law is there, effective implementation is missing.
ਹੂੰ
Law enforcement agencies are just sleeping, ਕਿਉਂਕਿ ਉਹਦੇ ਵਿੱਚ ਕ- ਪ- ਜਿਹੜੀ impact of criminalization of politics ਆ, ਪੋਲੀਟੀਸ਼ੀਅਨਸ ਜਿਹੜੇ ਨੇ ਲਾਅ ਨੂੰ ਇਫੈਕਟ ਕਰ ਰਹੇ ਨੇ।
ਹੂੰ
ਤੁਸੀਂ ਵੇਖਿਓ, ਦੋਵਾਂ ਤਿੰਨਾਂ ਦਿਨਾਂ ਬਾਅਦ ਇਹ ਲੋਕਾਂ ਨੇ ਇਹ ਜਿਹੜਾ ਇਹਨੇ ਅ, ਰਣਬੀਰ ਨੇ ਕੀਤਾ, ਇਹ ਭੁੱਲ ਜਾਣਾ।
ਪਰ ਕੋਈ ਅਵੇਅਰ ਨਹੀਂ ਨਾ।
ਪਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ I am very happy ਕਿ ਇਹਦੇ ਪ੍ਰੋਗਰਾਮ ਜਿਹੜੇ ਨੇ ਵੱਡੇ ਵੱਡੇ ਸਿੰਗਰਸ, ਜਿਨ੍ਹਾਂ 'ਚ ਮੈਂ I am thankful to B Praak, ਜੇ ਤੁਹਾਨੂੰ ਇਹ ਨਿਮਾਣੇ ਜੇ ਅ, ਗੁਰਸਿੱਖ ਦੀ ਇਹ ਵੀਡੀਓ ਜਾਂ ਅੰਮ੍ਰਿਤਸਰ ਦੇ ਸਿਟੀਜ਼ਨ ਦੀ ਜਾਂ ਦੇਸ਼ ਦੇ ਨਾਗਰਿਕ ਦੀ ਇਹ ਵੀਡੀਓ ਵੇਖੀ ਨਾ, ਤੇ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਸਨੱਬ ਕੀਤਾ।
ਹਾਂ, ਬਿਲਕੁਲ। ਹੂੰ
ਤੁਸੀਂ ਕਿਹਾ ਕਿ ਮੈਂ ਇਸ ਕੁੱਤੇ ਬੰਦੇ ਦੇ YouTube ਦੇ ਪੋਡਕਾਸਟ ਦੇ ਵਿੱਚ ਕਦੀ ਨਹੀਂ ਜਾਵਾਂਗਾ, and this is the starting of a new era. ਜੇ ਅਸੀਂ ਇਸ ਤਰ੍ਹਾਂ ਦੇ ਸਟਾਰਟ ਕਰਾਂਗੇ, ਇਹਨਾਂ ਨੂੰ ਸਨੱਬ ਕਰੋ, ਇਹਨਾਂ ਦੀ ਫਾਈਨੈਂਸ਼ੀਅਲ ਜਿਹੜੀ ਹੈ ਅ, ਜਿਹੜੀ ਕਮਾਈ ਦਾ ਸਾਧਨ ਇਹਨਾਂ ਨੇ ਗੰਦ ਬਣਾਇਆ, ਉਹਨੂੰ ਖਤਮ ਕੀਤਾ ਜਾਏਗਾ ਤੇ ਅੱਜ ਤੋਂ ਬਾਅਦ ਕਦੀ ਵੀ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨਗੇ।
ਹੂੰ ਬਿਲਕੁਲ ਬਿਲਕੁਲ, ਬਾਈਕਾਟ ਇਹਨਾਂ ਦਾ ਕੀਤਾ ਜਾਣਾ ਚਾਹੀਦਾ, ਕਿਉਂਕਿ ਇਕੱਲੇ Ranveer Allahbadia ਨਹੀਂ, ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਇਦਾਂ ਦੇ ਪੋਡਕਾਸਟ ਬਣਾਉਂਦੇ ਨੇ ਔਰ ਲੋਕਾਂ ਦੇ ਵਿੱਚ ਫੇਮ ਲੈਣ ਦੇ ਲਈ, ਵਿਊਜ਼ ਲੈਣ ਦੇ ਲਈ, ਪੈਸੇ ਲੈਣ ਦੇ ਲਈ ਅੱਗੇ ਆ ਰਹੇ ਨੇ।
ਹੂੰ
ਸਰ, ਗੱਲ ਕਰੀਏ ਅਗਰ ਕਾਮੇਡੀ, ਕਾਮੇਡੀ ਤਾਂ ਪਹਿਲਾਂ ਵੀ ਕੀਤੀ ਜਾਂਦੀ, ਹੁਣ ਵੀ ਬਹੁਤ ਹੋਰ ਸਾਰੇ ਕਾਮੇਡੀ, ਕਿ ਗੰਦ ਬੋਲ ਕੇ ਅਸ਼ਲੀਲਤਾ ਨੂੰ ਹੀ ਪ੍ਰੈਜ਼ੈਂਟ ਕਰਕੇ ਕਾਮੇਡੀ ਹੁੰਦੀ ਹੈ?
ਸਾਡੇ ਬੜੇ ਅਹ, ਵਧੀਆ ਕਾਮੇਡੀਅਨ ਪੰਜਾਬ ਦੇ ਰਹੇ ਮੇਹਲ ਮਿੱਤਲ ਜੀ, ਕਦੀ ਵੇਖੀਆਂ ਸੀ ਇਹ ਗੱਲਾਂ ਕਿ ਉਹਨਾਂ ਨੇ ਕਿਸੇ ਧੀ ਭੈਣ, ਮਾਂ, ਬਜ਼ੁਰਗ, ਦੇਸ਼, ਰਿਲੀਜਨ, ਦੇਸ਼ ਦੀ ਸੁਰੱਖਿਆ, ਇਹੋ ਜਿਹੀਆਂ ਚੀਜ਼ਾਂ ਨੂੰ ਲੈ ਕੇ ਕਾਮੇਡੀ ਕੀਤੀ ਹੋਵੇ?
ਹੂੰ
ਸਾਡੇ ਮਰਹੂਮ ਜਸਪਾਲ ਭੱਟੀ ਜੀ,
ਹੂੰ ਬਿਲਕੁਲ।
ਉਹਨਾਂ ਦਾ ਕਿਰਦਾਰ ਵੇਖਿਆ ਕਦੀ? ਉਹ ਵੀ ਕਾਮੇਡੀਅਨ ਸੀ। They were earning lakhs of money, ਉਹਨਾਂ ਨੇ ਤੇ ਨਹੀਂ ਕੀਤਾ। ਕਪਿਲ ਸ਼ਰਮਾ ਨੇ ਵੀ ਬੜਾ ਸੋਹਣਾ ਕਾਮੇਡੀ ਦੀ ਰੇਂਜ ਸ਼ੁਰੂ ਕੀਤੀ। ਮੈਂ ਕਹੂੰਗਾ, ਵੀਰ ਤੂੰ ਨਾ ਚਲੀ ਜੀਂ ਹੁਣ ਉਧਰ ਵੀ ਗॉट ਲੇਟੈਂਟ ਦੇ ਵਿੱਚ, ਨਹੀਂ ਤੇ ਇਹੋ ਜਿਹਾ ਟਰੋਲ ਹੋਏਗਾ।
ਹੂੰ
ਅੰਮ੍ਰਿਤਸਰ ਦੇ ਲੋਕੀ ਜੇ ਚੜਾਉਣਾ ਜਾਣਦੇ ਆ ਨਾ, ਤੇ ਲਾਹਣਾ ਵੀ ਜਾਣਦੇ ਆ।
ਥੱਲੇ ਬਿਲਕੁਲ।
ਉਸ ਤੋਂ ਬਾਅਦ ਸਾਡੇ ਹੋਰ ਕਿੰਨੇ ਵਧੀਆ ਕਾਮੇਡੀਅਨ ਰਹੇ, ਸਾਡੇ ਕੁਝ ਐਕਟਰਸ ਕਿੰਨੇ ਵਧੀਆ ਕਾਮੇਡੀਅਨ ਨੇ, ਕਦੀ ਉਹਨਾਂ ਨੇ ਇਹੋ ਜਿਹੀ ਚੀਜ਼ ਕੀਤੀ? ਇਹ ਨਵਾਂ ਟ੍ਰੈਂਡ ਜਿਹੜਾ ਵਿੱਚੋਂ ਨਿਕਲ ਆਇਆ ਨਾ, ਮੈਂ ਕਹਾਂਗਾ this is just due to minting money. This is a profession. I am a lawyer, ਮੇਰਾ ਇਹ ਪ੍ਰੋਫੈਸ਼ਨ ਹੈ, ਰੋਜ਼ ਇੱਥੇ ਆਣਾ ਹੈ, ਚਾਰ ਵਜੇ ਤੱਕ ਕੰਮ ਕਰਨਾ, ਤਾਂ ਮੇਰੀ ਕਮਾਈ ਹੋਣੀ ਹੈ, ਲੋਕਾਂ ਨੂੰ ਜਸਟਿਸ ਲੈ ਕੇ ਦੇਣਾ।
ਹੂੰ
ਤੇ ਜੇ ਮੇਰਾ ਵੀ ਪੈਸ਼ਨ ਇਹੀ ਹੈ ਕਿ ਮੈਂ ਇੱਥੇ YouTube ਦੇ ਨਾਲ ਇੱਕ ਅ, ਕਰਕੇ ਅੰਮ੍ਰਿਤਸਰ ਦੀਆਂ ਆਪਣੀਆਂ ਮਾਵਾਂ, ਭੈਣਾਂ, ਕੁੜੀਆਂ ਬਾਰੇ ਗੰਦੀਆਂ ਗੱਲਾਂ ਸ਼ੁਰੂ ਕਰ ਦਾਂਗਾ ਤੇ ਅਰਨਿੰਗ ਸ਼ੁਰੂ ਹੋ ਜਾਏਗੀ। ਇਹ ਟੇਸਟ ਦੀ ਗੱਲ ਹੈ। ਲੋਕੋ, ਤੁਸੀਂ ਵੀ, ਮੇਰੀ ਸਭ ਨੂੰ ਬੇਨਤੀ ਹੈ, ਇਹ ਚੀਜ਼ਾਂ ਨੂੰ ਜਿਹੜਾ ਵਾ ਬਾਇਕਾਟ ਕਰੋ। ਇਹਨਾਂ ਦੇ ਉੱਤੇ law already there are there are already laws. ਹੁਣ ਕੋਈ ਸੈਕਸ਼ਨ ਦੋ ਸੌ ਚੁਰਾਨਵੇਂ ਆਈ ਪੀ ਸੀ ਆ, ਉਸ ਤੋਂ ਇਲਾਵਾ ਕਨਸਟੀਟਿਊਸ਼ਨ ਆ, ਉਸ ਤੋਂ ਇਲਾਵਾ ਇੰਡੀਅਨ ਜਿਹੜੀ ਨਿਊਡਿਟੀ ਐਕਟਸ ਨੇ, ਆਬਸੀਨ ਜਿਹੜੀਆਂ ਚੀਜ਼ਾਂ ਨੇ, ਸਾਡਾ ਸੈਂਸਰ ਬੋਰਡ ਐਕਟ ਹੈਗਾ, ਇਹ ਸਾਰੀਆਂ ਚੀਜ਼ਾਂ ਮਿਲ ਕੇ ਇਹਨਾਂ ਨੂੰ ਸਨੱਬ ਕੀਤਾ ਜਾਵੇ। ਇਹ ਮਾਫੀ ਦੇ ਨਾਲ ਨਹੀਂ ਸਰਨਾ ਹੁਣ ਵੀਰ, ਜੋ ਤੂੰ ਕੀਤਾ ਨਾ ਰਣਬੀਰ, ਇਹ ਮਾਫੀ ਨਾਲ ਨਹੀਂ ਸਰਨਾ। ਇਹਦੇ ਖਿਲਾਫ ਤੈਨੂੰ, ਇਹ ਤੂੰ ਬੋਲਿਆ, ਤੈਨੂੰ ਜੇਲ੍ਹ ਕੱਟਣੀ ਪਏਗੀ। ਐਂਡ I request, ਇੱਕ ਸਾਲ ਲਈ ਅੰਦਰ ਜਾਊਗਾ ਤਾਂ ਇਹਦੇ ਦਿਮਾਗ ਟਿਕਾਣਾ ਆਊਗਾ ਕਿ ਮੈਂ ਮਾਂ-ਬਾਪ ਅਸੀਂ ਕਿਹਨੂੰ ਮਿਲਦੇ ਹਾਂ, ਅਸੀਂ ਰੱਬ ਕਿਹਨੂੰ ਕਹਿੰਦੇ ਹਾਂ।
ਹੂੰ
ਮੈਂ ਰੱਬ ਆਪਣੇ ਮਾਪੇ ਨੂੰ ਗਿਣਦਾ।
ਬਿਲਕੁਲ ਬਿਲਕੁਲ।
ਮੈਨੂੰ ਨਹੀਂ ਪਤਾ ਕਿ ਮੈਂ ਕਿਹੜੇ ਰੱਬ ਕਰਕੇ ਇਸ ਦੁਨੀਆ 'ਚ ਆਇਆ।
ਹੂੰ ਹੂੰ
ਮੈਨੂੰ ਇੰਨਾ ਪਤਾ ਕਿ ਮੈਂ ਆਪਣੇ ਮਾਪੇ ਕਰਕੇ I am here sitting with you and doing this interview.
ਹੂੰ
ਜੇ ਇਸ ਸਮਾਜ ਦੇ ਵਿੱਚ ਹਰਸਿਮਰਨ ਸਿੰਘ ਆਇਆ ਨਾ due to the parents, and ਮੈਂ ਤੇ ਹਮੇਸ਼ਾ ਇਹੀ ਕਹਿਣਾ ਨਾ, ਮੇਰੀ ਮਾਂ ਮੇਰਾ ਰੱਬ, ਤੇ ਉਸ ਮਾਂ-ਬਾਪ ਬਾਰੇ ਤੈਨੂੰ ਸ਼ਰਮ ਨਹੀਂ ਆਈ ਕਿ ਤੂੰ ਇਹ ਸਵਾਲ ਪੁੱਛਿਆ?
ਹੂੰ
ਜੇ ਤੂੰ ਇਹ ਸਵਾਲ ਪੁੱਛਿਆ ਨਾ, ਤੇਰੀ ਮਾਨਸਿਕਤਾ, ਤੂੰ ਇੱਕ ਭੇੜੀਆਂ ਲੁਕਿਆ ਹੋਇਆ ਮੈਂ, ਤੇਰੇ ਅੰਦਰ ਇੱਕ ਗੰਦਾ ਇਨਸਾਨ ਹੈ ਜਿਹੜਾ ਅੱਜ ਇਹ ਤੇਰੀਆਂ ਗੱਲਾਂ ਚੋਂ ਕਲੀਅਰ ਹੋਇਆ।
ਬਿਲਕੁਲ।
ਔਰ ਜਿੰਨੇ ਤੈਨੂੰ ਅਵਾਰਡ ਦਿੱਤੇ ਪਾਰਲੀਮੈਂਟ ਕਰਕੇ ਜਾਂ ਸਨਾਤਨ ਧਰਮ ਕਰਕੇ, ਅੱਜ ਤੁਸੀਂ ਲੋਕੋ ਸਮਝ ਜਿਓ ਕਿ ਇਹ ਕਿੰਨਾ ਗੰਦਾ ਹੈ ਔਰ ਉਹਨੇ ਉਹ ਸਿਰਫ ਡਰਾਮਾ ਕੀਤਾ ਹੋਏਗਾ।
ਔਰ ਬਿਲਕੁਲ, ਜਿਨ੍ਹਾਂ ਨੇ ਇਹਨਾਂ ਨੂੰ ਅਵਾਰਡ ਦਿੱਤੇ, ਮੈਨੂੰ ਲੱਗਦਾ ਉਹ ਵੀ ਅੱਜ ਜ- ਉਹ ਸ਼- ਇਹਨਾਂ ਦੀ ਇਹ ਜਿਹੜੇ ਬੋਲ ਆਇਆ, ਹਾਂ ਬਿਲਕੁਲ ਸ਼ੇਮ ਫੀਲ ਕਰ ਰਹੇ ਹੋਣਗੇ ਕਿ ਆਖਿਰ ਅਸੀਂ ਇਸ ਬੰਦੇ ਨੂੰ, ਇਹਦੀ ਸੋਚ, ਇਹਦੀ ਮਾਨਸਿਕਤਾ ਕਿੱਥੇ ਸਟੈਂਡ ਕਰਦੀ ਹੈ।
They were feeling shame feel ਕਰ ਰਹੇ ਹੋਣੇ। ਬਿਲਕੁਲ ਜੀ, ਮੈਂ ਤੁਹਾਨੂੰ ਕਹਾਂਗਾ ਪਲੀਜ਼ ਜਦੋਂ ਤੁਸੀਂ ਕੈਟਾਗਰਾਈਜ਼ ਕਰਦੇ ਹੋ ਕਿਸੇ ਨੂੰ ਕਿਸੇ ਚੰਗੇ ਕੰਮ ਲਈ ਪ੍ਰਮਾਣਿਤ ਕਰਨ ਲਈ, ਤੇ ਪਲੀਜ਼ ਉਹਦਾ ਆਲਾ ਦੁਆਲਾ, ਉਹਦੀ ਸੋਚ, ਉਹਦੀ ਬੈਕਗ੍ਰਾਉਂਡ, ਉਹਦੇ ਐਕਟਸ, ਉਹਦਾ ਕੰਡਕਟ, ਉਹਦਾ ਵੇ ਆਫ ਲਿਵਿੰਗ, ਉਹਦਾ ਉਹਦੀ ਫੈਮਿਲੀ ਬੈਕਗ੍ਰਾਉਂਡ, ਇਹ ਹਿਸਟਰੀ ਵੇਖ ਕੇ ਕਿਸੇ ਨੂੰ ਸਨਮਾਨਿਤ ਕਰਿਆ ਕਰੋ।
ਹੂੰ ਹੂੰ
ਅੱਜ ਦੋ ਚੀਜ਼ਾਂ ਆ ਗਈਆਂ, ਇੱਕ ਪਾਸੇ ਮੋਦੀ ਸਾਹਿਬ ਨੇ ਉਹਨੂੰ ਸਨਮਾਨਿਤ ਕੀਤਾ, ਦੂਜੇ ਪਾਸੇ ਦੇਸ਼ ਦੇ ਮਾਪੇ ਬਾਰੇ ਉਹ ਬੋਲਿਆ ਗੰਦਾ। ਹੁਣ ਵੇਖੋ ਕਿ ਇਹ ਚੀਜ਼ ਨੂੰ ਕੋਰਿਲੇਟ ਤੁਸੀਂ ਕਿਵੇਂ ਕਰਨਾ ਵਾ। ਔਰ ਮੋਦੀ ਸਾਹਿਬ, ਜੇ ਤੁਹਾਡੇ ਤੱਕ ਇਹ ਗੱਲ ਪਹੁੰਚੇ ਤੇ ਪਲੀਜ਼ ਤੁਸੀਂ ਇਹਦੇ ਤੇ ਕਾਰਵਾਈ ਕਰੋ। ਔਰ ਇਹੋ ਜਿਹੇ ਪ੍ਰੋਗਰਾਮ, ਹੱਥ ਜੋੜ ਬੇਨਤੀ ਹੈ, being a father of two daughters, ਮੇਰੀ ਰਿਕੁਐਸਟ ਹੈ, ਮੇਰੀਆਂ ਦੋ ਭੈਣਾਂ ਵੀ ਨੇ, ਮੇਰੀ ਮਦਰ ਵੀ ਹੈ, ਮੇਰੀ ਵਾਈਫ ਵੀ ਹੈ, ਹੋਰ ਵੀ ਸਮਾਜ 'ਚ ਮੈਂ ਕਿੰਨੇ ਲੋਕਾਂ ਨਾਲ ਵਿਚਰਦਾ ਜਿਹੜੀਆਂ ਮੇਰੀਆਂ ਭੈਣਾਂ ਨੇ, ਮਾਵਾਂ ਸਮਾਨ ਨੇ, ਉਹਨਾਂ ਦੇ ਅੱਗੇ ਇਹ ਚੀਜ਼ਾਂ ਪਰੋਸਣੀਆਂ ਸੈਂਸਰ ਬੋਰਡ ਰਾਹੀਂ ਬੰਦ ਕਰਵਾਓ, ਨਹੀਂ ਤੇ ਤਰੱਕੀ ਤੇ ਅਸੀਂ ਕਰ ਹੀ ਨਹੀਂ ਰਹੇ। From the stage of uh, I, earlier we we were continue we were uh, known as governing nation, ਔਰ ਅੱਜ I feel we are known as underdeveloped nation.
ਹੂੰ
ਸੋ ਇਹ ਜਿਹੜਾ ਗ੍ਰਾਫ ਥੱਲੇ ਆ ਰਿਹਾ, ਇਹ ਚੁੱਕਿਆ ਯੂਟਿਊਬਰਸ ਨਾਲ ਨਹੀਂ ਜਾਣਾ, ਇਹ ਇੰਡਸਟਰੀ ਨਾਲ ਜਾਣਾ, ਪੜ੍ਹਾਈ ਨਾਲ ਜਾਣਾ, ਚੰਗੇ ਲੋਕਾਂ ਨਾਲ ਜਾਣਾ।
ਬਿਲਕੁਲ ਬਿਲਕੁਲ।
ਪਦਮ ਸ਼੍ਰੀ ਅਵਾਰਡੀਜ਼ ਜਿਹੜੇ ਨੇ ਪੜ੍ਹਾਈ ਲਈ, ਸਾਇੰਸ ਲਈ, ਮੈਥ ਲਈ, ਉਹ ਉਹ ਜਿਹੜੇ ਸੋਸ਼ਲ ਵਰਕ ਲਈ, ਉਹ ਲੋਕਾਂ ਨੇ ਇਹਨੂੰ ਚੁੱਕਣਾ ਵਾ। ਇਹਨੂੰ ਯੂਟਿਊਬਰ ਜਿਹੜੇ ਮਾਪੇ ਲਈ ਗੰਦਾ ਬੋਲ ਰਹੇ ਨੇ, ਜਿਹੜੀ ਕੁੜੀ ਨੂੰ ਕਹਿੰਦੇ ਕੁੜਤੇ ਦੇ ਵਿੱਚ ਕੁੜੀ ਅਟਰੈਕਟਿਵ ਲੱਗਦੀ, ਜਿਹੜੇ ਕਹਿੰਦੇ ਇੱਕ ਸਟੇਟ ਨੂੰ ਇਸਲਾਮਿਕ ਸਟੇਟ ਬਣਾ ਦਿਓ, ਜਿਹੜੇ ਕਹਿੰਦੇ ਨੇ ਮੈਨੂੰ ਮੇਰਾ ਦੇਸ਼ ਨਹੀਂ ਪਸੰਦ ਹੈਗਾ, ਉਹਨਾਂ ਨੂੰ ਪ੍ਰਮੋਟ ਕਰਨਾ ਬੰਦ ਕਰੀਏ ਤੇ ਜਿਹੜੇ ਦੇਸ਼ ਨਾਲ ਪਿਆਰ ਕਰਦੇ ਆ ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਈਏ।
ਹੂੰ, ਬਿਲਕੁਲ ਸਰ, ਜਦੋਂ ਇਹ ਗੱਲ ਹੋਈ ਉਸ ਤੋਂ ਬਾਅਦ ਕਮੈਂਟਸ ਪੜ੍ਹੇ ਤਾਂ ਲੋਕਾਂ ਨੇ Ranveer Allahbadia ਦੇ ਪੇਰੈਂਟਸ ਤੇ ਵੀ ਬਹੁਤ ਸਵਾਲ ਚੁੱਕੇ, ਕਿਉਂਕਿ ਉਹਨਾਂ ਦੀ ਮੰਮਾ ਦਾ ਪਹਿਲਾਂ ਪੋਡਕਾਸਟ ਕੀਤਾ ਗਿਆ ਸੀ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੈਂ ਤਾਂ ਆਪਣੇ ਬੱਚੇ ਨੂੰ ਬਹੁਤ ਵਧੀਆ ਸੰਸਕਾਰ ਦਿੱਤੇ ਨੇ। ਔਰ ਕੀ ਇੱਥੋਂ ਪਤਾ ਲੱਗਦਾ ਹੈ ਕਿ ਜਿਹੜੇ ਮਾਪਿਆਂ ਦੀ ਸੋਚ ਔਰ ਪਰਵਰਿਸ਼ ਤੇ ਵੀ ਬਹੁਤ ਸਾਰੇ ਸਵਾਲ ਉੱਠੇ ਨੇ ਇਸ ਦੇ ਬਾਰੇ?
ਦੇਖੋ, ਲੋਕਾਂ ਨੇ ਤੇ ਸਵਾਲ ਕਰਨਾ ਹੀ ਹੈ, ਮੈਂ ਵੀ ਕਰ ਰਿਹਾ।
ਹੂੰ
I am amongst those person ਜਿਨ੍ਹਾਂ ਨੇ ਸਵਾਲ ਪੁੱਛਿਆ ਕਿ ਤੇਰੀ ਜਿਹੜੀ ਹੈ ਪਰਵਰਿਸ਼ ਇੱਥੋਂ ਪਤਾ ਲੱਗਦੀ ਹੈ ਕਿ ਤੂੰ, ਤੇਰੇ ਮਾਪੇ ਘਰ ਨੇ, ਕਿ ਜੋ ਤੂੰ ਬੋਲਿਆ, ਤੂੰ ਆਪਣੇ ਮਾਪੇ ਦੇ ਨਾਲ ਇਹ ਚੀਜ਼ ਕਰ ਸਕਦਾ ਸੀ?
ਹੂੰ
ਜੋ ਤੂੰ ਕਿਸੇ ਨੂੰ ਸਵਾਲ ਕੀਤਾ just to promote a comedy content. It was not comedy, it was just ਇੱਕ ਹਾਰਰ ਐਕਟ ਤੂੰ ਕਰ ਦਿੱਤਾ, ਅਬਿਊਜ਼ਿਵ ਐਕਟ ਕਰ ਦਿੱਤਾ, ਜਿਹਦੇ ਨਾਲ ਦੇਸ਼ ਤੈਨੂੰ, ਤੂੰ ਮਾਫੀ ਕੀ ਮੰਗਣੀ ਹੈ? ਤੇਰੇ ਲਈ ਦੇਸ਼ ਦੇ ਵਿੱਚ, ਸਾਡੇ ਦੇਸ਼ 'ਚ ਤੇਰੇ ਲਈ ਹੁਣ ਜਗ੍ਹਾ ਹੀ ਹੈ ਨਹੀਂ। ਮੈਂ ਤੇ ਕਹਿੰਦਾ ਜਿਵੇਂ ਸਾਡੇ ਲੋਕ ਡਿਪੋਰਟ ਕਰ ਰਹੇ ਨੇ, ਇਹਨੂੰ ਵੀ ਕਾਲੇ ਪਾਣੀ ਦੀ ਸਜ਼ਾ ਕੀਤੀ ਜਾਵੇ ਕਿ ਇਹਨੂੰ ਪਤਾ ਲੱਗੇ। ਚਾਹੇ ਲੋਕੀ ਤੁਸੀਂ ਕਹੋਗੇ ਕਿ ਤੂੰ ਲਾਇਰ ਆ, ਤੂੰ ਕਿੱਦਾਂ ਦੀ ਗੱਲ ਕਰ ਰਿਹਾ, ਪਰ ਯਾਦ ਰੱਖਿਓ, ਮੈਂ ਫਾਦਰ ਵੀ ਹਾਂ, ਮੈਂ ਬ੍ਰਦਰ ਵੀ ਹਾਂ ਭੈਣਾਂ ਦਾ, ਔਰ ਮੈਂ ਸਨ ਵੀ ਹਾਂ ਆਪਣੇ ਪੇਰੈਂਟਸ ਦਾ, ਔਰ ਮੈਂ ਰਿਸਪੈਕਟ ਕਰਦਾ ਵਾਂ ਦੁਨੀਆ ਦੀ, ਜਿਸ ਕਰਕੇ ਮੇਰੇ ਦਿਲੋਂ ਇਹ ਦੁੱਖ ਨਿਕਲ ਰਿਹਾ। ਇਹੋ ਜਿਹੇ ਵੀ ਗॉट ਲੇਟੈਂਟ ਨੂੰ ਬਾਈਕਾਟ ਕੀਤਾ ਜਾਵੇ। ਇਹ ਪ੍ਰੋਗਰਾਮ ਇੰਡੀਆ ਦੇ ਵਿੱਚ ਹੁਣ ਨਹੀਂ ਚੱਲਣਾ ਚਾਹੀਦਾ।
ਹੂੰ ਤੇ ਇਹਨਾਂ ਤੇ ਜਿੰਨਾ, ਕਿਉਂਕਿ ਬਹੁਤ ਛੋਟੀਆਂ-ਛੋਟੀਆਂ ਕਈ ਵਾਰ ਗੱਲਾਂ ਹੁੰਦੀਆਂ ਨੇ ਔਰ ਬਹੁਤ ਸਾਰੀਆਂ ਸਮਾਜਿਕ ਜਿਹੜੀਆਂ ਸੁਸਾਇਟੀਆਂ ਨੇ ਉਹ ਅੱਗੇ ਆ ਜਾਂਦੀਆਂ ਨੇ, ਔਰ ਇਹ ਇੰਨੇ ਵੱਡੇ, ਕਿਉਂਕਿ ਇਹਨਾਂ ਕੋਲ ਪੈਸਾ ਬਹੁਤ ਹੈ, ਕਰੋੜਪਤੀ ਨੇ, ਔਰ ਪੈਸਾ ਦੇ ਕੇ ਛੁੱਟ ਜਾਣਗੇ, ਕਿ ਇਹਨਾਂ ਤੇ ਨਹੀਂ ਕਾਰਵਾਈ? ਧਰਨੇ ਹੋਰ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਧਰਨੇ ਲਗਾ ਜਾਂਦੇ ਨੇ। ਹਿੰਦੂ ਸਮਾਜ ਦੀ ਗੱਲ ਕਰੀਏ, ਜਿਵੇਂ ਇਹਨਾਂ ਨੇ ਸਨਾਤਨ ਧਰਮ ਨੂੰ ਪ੍ਰਮੋਟ ਕੀਤਾ ਹੈ, ਤੇ ਹੁਣ ਜਦੋਂ ਇਹਨਾਂ ਦੀ ਆਪ ਗੱਲ ਇਦਾਂ ਦੀ ਸਾਹਮਣੇ ਆਈ ਹੈ, ਤੇ ਕਿੱਥੇ ਗਏ ਉਹ ਲੋਕ ਜਿਹੜੇ ਕਿ ਛੋਟੀਆਂ-ਛੋਟੀਆਂ ਗੱਲਾਂ ਤੇ ਧਰਨੇ ਲਾ ਕੇ ਬਹਿ ਜਾਂਦੇ ਸੀ ਜਾਂ ਫਿਰ ਕਹਿੰਦੇ ਸੀਗੇ ਕਿ ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਨੇ?
ਮੈਂ ਇੱਕ ਗੱਲ ਤੁਹਾਨੂੰ ਦੱਸਦਾ ਵਾਂ ਕਿ ਅਸੀਂ ਹਰ ਦਿਨ ਦੇ ਵਿੱਚ ਸਾਡੇ ਦੇਸ਼ 'ਚ ਫੀਮੇਲਸ ਦੇ ਨਾਲ ਕਿੰਨੇ ਆਫੈਂਸ ਹੁੰਦੇ ਆ, ਪਤਾ ਤੁਹਾਨੂੰ? ਉਹਦਾ ਨੈਸ਼ਨਲ ਕ੍ਰਾਈਮ ਬਿਊਰੋ ਰਿਕਾਰਡ ਦੇ ਵਿੱਚ ਸਾਰਾ ਪਰ ਹੈਗੇ ਆ ਕਿ ਕੀ ਕੀ ਹੁੰਦਾ। ਅਸੀਂ ਕਲਕੱਤਾ ਹੋ ਜੇ, ਦਿੱਲੀ ਹੋ ਜੇ, ਕਿਤੇ ਕੁਝ ਹੋਇਆ ਫੀਮੇਲਸ ਦੇ ਨਾਲ, ਡਾਕਟਰਸ ਵਾਲਾ ਹੋਇਆ, ਅਸੀਂ ਸਿੱਧੀਆਂ ਮੋਮਬੱਤੀਆਂ ਫੜਦੇ ਹਾਂ ਸਿਰਫ ਦੋ ਦਿਨਾਂ ਲਈ।
ਹੂੰ ਬਿਲਕੁਲ।
ਸ਼ਾਰਟ ਸਾਈਟਡ, ਅਸੀਂ ਗਜਨੀ ਪਿਕਚਰ ਵੇਖੀ ਨਾ ਕਿ ਸ਼ਾਰਟ ਟੈਂਪਰ ਉਹਦੀ ਮੈਮਰੀ ਲਾਸ ਹੁੰਦੀ ਹੈ, ਅਸੀਂ ਸਾਰੇ ਉਹਦੇ ਮਰੀਜ਼ ਹਾਂ।
ਹੂੰ ਹੂੰ
ਤੀਜੇ ਦਿਨ ਅਸੀਂ ਭੁੱਲ ਜਾਂਦੇ ਹਾਂ ਸਭ ਕੁਝ ਤੇ ਉਹ ਚੀਜ਼ਾਂ ਰਿਪੀਟ ਹੁੰਦੀਆਂ ਵਾ। ਕਿੱਥੇ ਗਈਆਂ ਆਰਗੇਨਾਈਜੇਸ਼ਨਸ ਜਿਹੜੀਆਂ ਬਹੁਤ ਜ਼ਿਆਦਾ ਫੀਮੇਲਸ ਦੀ ਗੱਲ ਕਰਦੀਆਂ? ਕਿੱਥੇ ਗਈਆਂ ਆਰਗੇਨਾਈਜੇਸ਼ਨ ਜਿਹੜੀਆਂ ਮਾਂ-ਬਾਪ ਦੀ ਗੱਲ ਕਰਦੀਆਂ? ਕਿੱਥੇ ਗਈਆਂ ਆਰਗੇਨਾਈਜੇਸ਼ਨ ਜਿਹੜੀਆਂ ਕਹਿੰਦੀਆਂ ਦੇਸ਼ ਦੇ ਵਿੱਚ ਸ਼ਾਂਤੀ ਰਵੇ? ਮੈਂ ਤੇ ਨਾਲ ਦੇ ਨਾਲ ਕਹਿਣਾ ਚਾਹੁੰਦਾ, ਜਿਹੜੇ ਇਹੋ ਜਿਹੇ ਐਕਟ ਨੇ ਨਾ, ਇਹ ਦੇਸ਼ ਨੂੰ ਅਸ਼ਾਂਤ ਕਰਦੇ ਨੇ।
ਹੂੰ
ਅੱਜ ਹਿਊ ਐਂਡ ਕਰਾਈ ਹੋਈ ਨਾ, ਮੇਰੇ ਦਿਲੋਂ ਗੱਲਾਂ ਨਿਕਲ ਰਹੀਆਂ, ਕਿੰਨੇ ਲੋਕਾਂ ਦੇ ਨਿਕਲ ਰਹੀਆਂ, ਔਰ ਇਹ it falls, ਇਹ ਸਾਡੇ ਦੇਸ਼ ਦੀ ਸਿਕਿਉਰਿਟੀ ਸੇਫਟੀ ਭੰਗ ਕਰਨ ਵਾਲੇ ਇਹੋ ਜਿਹੇ ਭਾਸ਼ਣ ਨੇ। ਇਹਨਾਂ ਨੂੰ ਉਸ ਕੈਟਾਗਰੀ ਦੇ ਥੱਲੇ ਆ ਕੇ ਇਸ ਬੰਦੇ ਦੇ ਨੈਸ਼ਨਲ ਸਿਕਿਉਰਿਟੀ ਐਕਟ ਥੱਲੇ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ ਤੇ ਇਹੋ ਜਿਹੇ ਯੂਟਿਊਬਰ, ਕਦੀ ਕੋਈ ਯੂਟਿਊਬਰ ਗੁਰੂ ਗੋਬਿੰਦ ਸਿੰਘ ਜੀ ਦੀ ਚਲਦੀ ਚਲਦੀ ਵੀਡੀਓ ਬਣਾ ਦਿੰਦਾ, ਸ਼ਕਲਾਂ ਬਣਾ ਦਿੰਦਾ।
ਹੂੰ
ਉਹਦੇ ਤੇ ਵੀ ਮੈਂ ਆਵਾਜ਼ ਉਠਾਈ, ਅੰਮ੍ਰਿਤਸਰ 'ਚ ਪਰਚਾ ਦਰਜ ਕਰਾਇਆ, ਥੋੜੇ ਚਿਰ ਬਾਅਦ ਉਹ ਪਰਚਾ ਖਾਰਜ ਕਰਤਾ, because ਉਹ ਕਰੋੜਾਂ ਪਤੀ ਸੀ।
ਹੂੰ
ਸਾਡੀ ਕਿੱਥੇ ਸੁਣਵਾਈ ਹੋਣੀ ਹੈ? ਇਹਦਾ ਵੀ ਇਹੀ ਹੋਣਾ, ਇਹ ਪਰਚਾ ਦਰਜ ਹੋ ਜਾਊਗਾ, ਦੋ ਮਹੀਨਿਆਂ 'ਚ ਤੁਸੀਂ ਭੁੱਲ ਜਾਣਾ, ਔਰ ਇਹ ਗਰੰਟੀ ਹੈ ਕਿ ਤੁਸੀਂ ਸਭ ਲੋਕ ਵੀ ਗॉट ਲੇਟੈਂਟ ਦੀ ਅਗਲੀ ਕਿਸ਼ਤ ਵੀ ਵੇਖੋਗੇ, ਕਿਉਂਕਿ ਤੁਹਾਨੂੰ ਪਤਾ ਉਹਦੇ 'ਚ ਮਸਾਲਾ, ਉਹਦੇ 'ਚ ਗੰਦਗੀ ਹੈ, ਮਜ਼ਾ ਆਊਗਾ ਤੁਹਾਨੂੰ ਵੇਖਣ ਦਾ। ਸੋ ਜਦੋਂ ਤੱਕ ਇਹ ਸਟੈਂਡ ਅਪ ਤੁਹਾਨੂੰ ਕਾਮੇਡੀਅਨਸ ਜਿਹੜੇ ਨੇ ਗੰਦੀਆਂ ਚੀਜ਼ਾਂ ਪਰੋਸਣਗੇ, ਤੁਸੀਂ ਵੇਖੋਗੇ, ਇਹਨਾਂ ਖਿਲਾਫ ਐਡਮਿਨਿਸਟ੍ਰੇਟਿਵ ਐਕਸ਼ਨ। ਐਂਡ ਫਿਰ ਉੱਥੇ ਹੀ ਆ ਗਿਆ ਨਾ, ਗੱਲ ਕਿਰਤੇ ਆ ਗਈ? ਦੇਸ਼ ਦੀ ਸਰਕਾਰ ਤੇ।
ਇਹ ਐਕਚੁਅਲ 'ਚ ਪ੍ਰਮੋਟ ਹੁੰਦੇ ਆ ਜਦੋਂ ਇਹਨਾਂ ਨੂੰ ਅਵਾਰਡ ਦਿੱਤੇ ਜਾਂਦੇ ਨੇ।
ਬਿਲਕੁਲ।
ਹੁਣ ਉਹ ਅਵਾਰਡ ਦੇਣੇ ਬੰਦ ਕਰੀਏ, ਉਹਦੇ ਰਿਵਾਰਡ ਜਿਹੜੇ ਨੇ, ਇਹ ਜਿਹੜੀ ਗੱਲ ਕੀਤੀ, ਇਹਦਾ ਰਿਵਾਰਡ ਹੈਗਾ ਜੇਲ੍ਹ, ਤੇ ਜੇ ਇਹਨੂੰ ਜੇਲ੍ਹ ਭੇਜ ਦੋਗੇ, ਇਹਦਾ ਚੈਨਲ ਬੰਦ ਕਰ ਦੋਗੇ, ਤੇ ਮੈਂ ਵੀ ਇੱਕ ਸੁਰੱਖਿਅਤ ਸਿਟੀਜ਼ਨ ਆਪਣੀ ਕੰਟਰੀ ਦਾ ਆਪਣੇ ਆਪ ਨੂੰ ਫੀਲ ਕਰਾਂਗਾ ਔਰ ਪ੍ਰਾਊਡਲੀ ਕਵਾਂਗਾ ਮੈਨੂੰ ਆਪਣੇ ਸੰਵਿਧਾਨ ਤੇ ਮਾਣ ਹੈ।
ਜੀ ਬਿਲਕੁਲ, thank you sir. So Bharat ਦੇਸ਼ ਉਹ ਦੇਸ਼ ਹੈ ਜਿਸ ਦੇ ਵਿੱਚ ਹਜ਼ਾਰਾਂ ਲੋਕਾਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ, ਤਾਂ ਉਹਨਾਂ ਦੀਆਂ ਸ਼ਹੀਦੀਆਂ ਕਰਕੇ ਹੀ ਅੱਜ ਅਸੀਂ ਇੱਥੇ ਜਿਹੜਾ ਹੈ ਜ਼ਿੰਦਗੀ ਹੈ ਜੀ ਰਹੇ ਹਾਂ।
ਸਾਹ ਲੈ ਰਹੇ ਹਾਂ।
ਔਰ ਅਗਰ ਇਸ ਤਰ੍ਹਾਂ ਦੇ ਅੱਜ ਕੱਲ੍ਹ ਦਾ ਯੂਥ ਸਾਡਾ ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਯੂਜ਼ ਕਰੇਗਾ ਜਾਂ ਉਸਨੂੰ ਯੂਥ ਦੇਖੇਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਦਾ ਭਵਿੱਖ ਕੀ ਹੋਏਗਾ, ਇਹ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.